ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, DSP sub division Balachaur ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਸ਼ਾਮ ਨੂੰ ਮਾੜੇ ਅਨਸਰਾਂ ਦੀ ਚੈਕਿੰਗ ਲਈ ਅਫਸਰਾਂ ਵਾਲਾ ਦੇ ਨਿਰਦੇਸ਼ ਅਨੁਸਾਰ ਨਾਕਾਬੰਦੀ ਤੇ ਪੈਟਰੋਲਿੰਗ ਜਿਹੜੀ ਆ ਉਹ ਥਾਣਾ ਬਲਾਚੌਰ ਸਿਟੀ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੇ ਥਾਣਾ ਤੋਂ ASI Subhash ਚੰਦ ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਠੇਰੀ ਮੋੜ ਦੇ ਨਜ਼ਦੀਕ ਮੌਜੂਦ ਸੀ, ਜਿੱਥੇ ਇਹਨਾਂ ਨੂੰ ਸਾਹਮਣੇ ਤੋਂ ਇੱਕ ਮੋਨਾ ਵਿਅਕਤੀ ਜਿਹੜਾ ਆ ਉਹ ਆਉਂਦਾ ਦਿਖਾਈ ਦਿੱਤਾ ਪੈਦਲ, ਤੇ ਇਸ ਨੂੰ ਸ਼ੱਕ ਦੇ ਆਧਾਰ ਤੇ ਜਿਹੜਾ ਉਹ ਇਹਨਾਂ ਨੇ ਚੈੱਕ ਕੀਤਾ। ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਸ ਨੇ ਆਪਣੇ ਹੱਥ ਫੜਿਆ ਲਿਫਾਫਾ ਜਿਹੜਾ ਸੀਗਾ ਉਹ ਸਾਈਡ ਤੇ ਸੁੱਟਤਾ ਤੇ ਇਸ ਨੂੰ ਕਾਬੂ ਕਰਕੇ ਇਸ ਦਾ ਨਾਂ ਪਤਾ ਕੀਤਾ, ਜਿਸ ਨੇ ਆਪਣਾ ਨਾਂ ਜਸਕਰਨ ਪੁੱਤਰ ਜੋਗਰਾਜ ਵਾਸੀ ਕੰਗਣਾ ਬੇਟ ਦੱਸਿਆ ਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕਿੰਨੀਆਂ ਗੋਲੀਆਂ ਸੀ ਸਰ?
ਗੋਲੀਆਂ ਕਾਊਂਟਿੰਗ ਕਰਨ ਤੇ ਜਿਹੜੀਆਂ 80 ਹੋਈਆਂ ਜੀ।
ਇਹ ਜਿਹੜਾ ਬੰਦਾ ਫੜਿਆ ਜੀ, ਇਹ ਤੇ ਕੋਈ ਅੱਗੇ ਵੀ ਹੈ ਪਰਚਾ ਜਾਂ ਪਹਿਲੀ ਵਾਰੀ ਜਾਂ ਕੋਈ?
ਇਸ ਦੇ ਪਹਿਲਾਂ ਵੀ ਇਹਦੀ ਜਿਹੜੀ ਆ ਸਾਨੂੰ ਇਨਪੁਟ ਆਈ ਸੀ ਕਿ ਇਹ ਬੰਦਾ ਇਸ ਤਰ੍ਹਾਂ ਦਾ ਜਿਹੜਾ ਕੰਮ ਬਾਹਰੋਂ ਲਿਆ ਕੇ ਗੋਲੀਆਂ ਜਿਹੜੀਆਂ ਉਹ ਪਿੰਡਾਂ, ਆਪਣੇ ਪਿੰਡ ਕੰਗਣਾ ਬੇਟ ਤੇ ਹੋਰ ਏਰੀਏ ਦੇ ਵਿੱਚ ਜਿਹੜੇ ਐਡਿਕਟਡ ਹੈਗੇ ਆ ਲੜਕੇ, ਉਹਨਾਂ ਨੂੰ ਸਪਲਾਈ ਕਰਦਾ ਹੈ।
ਇਹ ਹੋਰ ਵੀ ਕਿਤੋਂ, ਜਾਣੀ ਕਿੱਥੋਂ ਲੈ ਕੇ ਆਉਂਦਾ ਸੀਗਾ ਤੇ ਕਿੱਥੇ ਸਪਲਾਈ ਕਰਨੀ ਸੀ ਇਹਨੇ?
ਦੇਖੋ, ਹੁਣ ਤੱਕ ਦੀ ਪੁੱਛਗਿੱਛ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਆਪਣੇ ਨਵਾਂ ਸ਼ਹਿਰ ਔਰ ਕੁਛ ਹੋਰ ਇੱਧਰ ਦੇ ਕਸਬੇ ਦੇ ਵਿੱਚੋਂ ਮੈਡੀਕਲ ਸਟੋਰ ਤੋਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੇਲ ਮਿਲਾਪ ਕਰਕੇ ਲੈਂਦਾ। ਕੋਈ ਬੰਦੇ ਇਹਨੂੰ ਬਾਹਰ ਪੁਲ ਤੇ ਆ ਕੇ ਕਦੀ ਕਹਿੰਦਾ ਮੈਨੂੰ ਇਹ ਕੰਗਣਾ ਪੁਲ ਤੇ ਆ ਕੇ ਦੇ ਜਾਂਦੇ ਆ, ਤੇ ਕਦੀ ਇਹ ਵਾਰ-ਵਾਰ ਪੁੱਛਗਿੱਛ ਤੇ ਹਲੇ ਬਿਆਨ ਚੇਂਜ ਕਰਦਾ। ਬਾਕੀ ਅਸੀਂ ਡੂੰਘਾਈ ਨਾਲ ਹਲੇ ਹੋਰ ਪੁੱਛਗਿੱਛ ਕਰ ਰਹੇ ਹਾਂ।